जब जब सरकारें डरती है, पुलिस को आगे करती है।
जब जब
सरकारें डरती है, पुलिस को आगे करती है। जब जब मोदी डरता है,
पुलिस को आगे करता है।
जब जब मोदी डरता है,
पुलिस को आगे करता है।
जब जब सरकारें डरती है,
पुलिस को आगे करती है।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
जो हमसे टकराएगा,
चूर चूर हो जाएगा।
जब जब मोदी डरता है,
पुलिस को आगे करता है।
ਭਰ ਕੇ ਗੀਚੇ ਗੀਚੇ ਆ ਗਏ ਮੋਦੀ ਤੇਰੇ
ਗੀਚੇ ਆ ਗਏ।
ਗੀਚੇ ਗੀਚੇ।
ਤੋਂ ਪਾਇਲ ਤੋਂ ਨੇ, ਉਹ ਵੀ ਆਪਣੀ ਗੱਲ ਰੱਖਣ। ਸਾਰੇ ਸਾਥੀਆਂ ਨੂੰ, ਬੁਲਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਮੇਂ ਦਾ ਧਿਆਨ ਰੱਖਣ, ਪਰਚੀਆਂ ਮੇਰੇ ਹੱਥ ਵਿੱਚੇ ਫੜੀਆਂ ਰਹਿ ਜਾਣੀਆਂ ਨਹੀਂ ਤਾਂ। ਇਹਨਾਂ ਤੋਂ ਬਾਅਦ ਸਾਡੇ ਚੰਡੀਗੜ੍ਹ ਦੇ ਸ਼੍ਰੀ ਗੁਰੂ ਰਵਿਦਾਸ ਸੈਕਟਰ 30 ਤੋਂ ਓਪੀ ਚੋਪੜਾ ਜੀ, ਉਹ ਇਹਨਾਂ ਤੋਂ ਬਾਅਦ ਤਿਆਰ ਹਨ, ਓਪੀ ਚੋਪੜਾ ਜੀ।
ਪਰਮ ਸਤਿਕਾਰਯੋਗ ਬਹੁਜਨ ਸਮਾਜ ਦੇ ਮਹਾਪੁਰਸ਼ੋ, ਵੱਖ-ਵੱਖ ਪਾਰਟੀਆਂ ਦੇ ਬੁਲਾਰੇ, ਜਥੇਬੰਦੀਆਂ ਦੇ ਨੁਮਾਇੰਦੇ ਔਰ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਕਦੇ-ਕਦੇ ਮੈਂ ਸੋਚਦਾ ਹੁੰਦਾ ਹੈ ਵੀ ਗੁਰੂ ਰਵਿਦਾਸ ਨੇ 12ਵੀਂ ਸਦੀ ਦੇ ਵਿੱਚ ਕਿਹਾ ਸੀ ਵੀ ਇਕੱਠੇ ਹੋ ਜਾਓ, ਇਕੱਠੇ ਹੋ ਕੇ ਲੜਾਈ ਲੜੋ ਤੇ ਰਾਜ ਭਾਗ ਦੀ ਗੱਲ ਕਰੀ। ਗੁਰੂ ਰਵਿਦਾਸ ਦੀ ਬਾਣੀ ਦੇ ਵਿੱਚ ਰਾਜ ਭਾਗ ਦੀ ਲੜਾਈ ਦੀ ਗੱਲ ਹੈ। ਉਹਦੇ ਬਾਅਦ ਲਗਭਗ 400-500 ਸਾਲ ਬੀਤਣ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਆਏ। ਉਹਨਾਂ ਨੇ ਵੀ ਕਿਹਾ, ਪੜ੍ਹੋ, ਜੁੜੋ, ਸੰਘਰਸ਼ ਕਰੋ। ਸ਼ਾਇਦ ਸਾਨੂੰ ਇਹ ਗੱਲ ਦੀ ਜਾਂ ਤਾਂ ਸਮਝ ਨਹੀਂ ਲੱਗ ਰਹੀ ਜਾਂ ਅਸੀਂ ਸਮਝਣਾ ਨਹੀਂ ਚਾਹੁੰਦੇ। ਲੋਕ ਸਭਾ ਦੀਆਂ ਚੋਣਾਂ ਜਾ ਕੇ ਹਟੀਆਂ ਨੇ, ਮੈਨੂੰ ਕੁਝ ਲੋਕਾਂ ਦੇ ਫੋਨ ਆਏ, ਕਹਿੰਦੇ, "ਪ੍ਰਧਾਨ ਜੀ, ਹੁਣ ਕੀ ਕੀ ਹੋਊਗਾ?" ਮੈਂ ਕਿਹਾ ਵੀ ਹੁਣ ਤੁਹਾਡੇ ਛਿੱਤਰ ਫਿਰੂਗਾ, ਤੁਹਾਡੇ ਜੁੱਤੀਆਂ ਫਿਰਨਗੀਆਂ, ਤੁਹਾਡੇ ਗੁਰੂ ਘਰ ਤੋੜੇ ਜਾਣਗੇ। ਕਿਉਂਕਿ ਜਦ ਸਾਡੇ ਕੋਲ ਇੱਕ ਵੋਟ ਦਾ ਅਧਿਕਾਰ ਹੈ, ਜਿਸ ਵੋਟ ਨੇ ਸਾਨੂੰ ਰਾਜੇ ਬਣਾਉਣਾ ਹੈ, ਜਿਸ ਵੋਟ ਆ ਜਿਹੜੇ ਅਸੀਂ ਪ੍ਰਸ਼ਾਸਨ ਤੋਂ ਧਮਕੀਆਂ ਦਿੰਦੇ ਆ, ਇਹ ਪ੍ਰਸ਼ਾਸਨ ਤਾਂ ਰਾਜਨੀਤਿਕ ਲੋਕਾਂ ਦਾ, ਰਾਜ ਸੱਤਾ ਦਾ ਗੁਲਾਮ ਹੈ। ਇਹ ਤਾਂ ਜਿਹਦੀ ਰਾਜ ਸੱਤਾ ਉਹਦੇ ਗੁਲਾਮ ਨੇ ਇਹ।
ਅਸੀਂ ਕਿਹਾ ਵੀ ਭਾਈ ਹੁਣ ਤੁਹਾਡੇ ਛਿੱਤਰ ਫਿਰਨਾ, ਕਿਉਂਕਿ ਅਸੀਂ ਆਪਣੀ ਵੋਟ ਨੂੰ ਕਦੇ ਵੀ ਸਹੀ ਤਰੀਕੇ ਨਾਲ ਨਹੀਂ ਪਾਇਆ। ਮੈਂ ਪੂਰੇ ਪੰਜਾਬ ਦੇ ਵਿੱਚ ਦੇਖਦਾ, ਅਸੀਂ ਇੰਨੀਆਂ ਢੇਰੀਆਂ ਬਣਾਈਆਂ ਹੋਈਆਂ ਨੇ, ਉੱਚੀ ਉੱਚੀ ਜੈ ਅੰਬੇਡਕਰ, ਜੈ ਭੀਮ, ਜੈ ਰਵਿਦਾਸ। ਜਦ ਟਾਈਮ ਆਉਂਦਾ, ਸੱਤਾ ਬਦਲਣ ਦਾ ਟਾਈਮ ਆਉਂਦਾ, ਫਿਰ ਅਸੀਂ ਉਹਨਾਂ ਆਰਐਸਐਸ ਮਨੂਵਾਦੀ ਪਾਰਟੀਆਂ ਦੇ ਝੰਡੇ ਸਾਡੇ ਮੋਢਿਆਂ ਤੇ ਹੁੰਦੇ ਨੇ ਤੇ ਅਸੀਂ ਇਹ ਗੱਲ ਕਹਿ ਦਿੰਦੇ ਆ ਜੀ ਨਹੀਂ, ਇਹ ਸਾਡੀ ਮਾਂ ਪਾਰਟੀ ਹੈ। ਰਾਜਨੀਤੀ ਹਰ ਇੱਕ ਦੁੱਖ ਦਾ ਸਾਡਾ ਹੱਲ ਕਰ ਸਕਦੀ ਹੈ। ਇਹ ਕੋਈ ਮੰਦਰ ਪਹਿਲੀ ਵਾਰ ਨਹੀਂ ਢਹਿਆ, ਅੱਗੇ ਵੀ ਢਹਿਣਗੇ, ਕਿਉਂਕਿ ਜਦ ਤੱਕ ਅਸੀਂ ਰਾਜ ਸੱਤਾ ਦੇ ਵਿੱਚ ਕਾਬਜ ਨਹੀਂ ਹੁੰਦੇ। ਪਿੱਛੇ ਜਿਹੇ ਸੰਗਰੂਰ ਅਸੀਂ ਗਏ, ਸੰਗਰੂਰ ਵੀ ਕੁੱਟ ਪਈ, ਲੁਧਿਆਣੇ ਇੱਕ ਇਕੱਠ ਰੱਖਿਆ, ਉੱਥੇ ਵੀ ਕੁੱਟ ਪਈ। ਅਸੀਂ ਠੇਕਾ ਲੈ ਲਿਆ, ਜਿੱਥੇ ਸਾਡੇ ਛਿੱਤਰ ਫਿਰੇ ਅਸੀਂ ਭੱਜ ਕੇ ਸਾਰੇ ਉੱਥੇ ਚਲੇ ਜਾਓ। ਕਿਉਂ ਅਸੀਂ ਬਾਰ-ਬਾਰ ਛਿੱਤਰ ਖਾਂਦੇ ਆਂ? ਕਿਉਂ ਬਾਰ-ਬਾਰ ਛਿੱਤਰ ਖਾ ਕੇ ਅਸੀਂ ਇਕੱਠੇ ਹੁੰਦੇ ਆਂ? ਕਿਉਂ ਨਹੀਂ ਅਸੀਂ ਕਹਿੰਦੇ ਹਾਂ ਪੰਜਾਬ 'ਚ 45% ਹੈ, ਪੂਰੇ ਪੰਜਾਬ 'ਚ 33-34% ਹੈ। ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਇੱਕ ਧੜਾ ਬਣਾ ਲਓ। ਕੀ ਅਸੀਂ ਕੋਈ ਧੜਾ ਬਣਾਇਆ? ਅਸੀਂ ਢੇਰੀਆਂ ਬਣਾ ਲਈਆਂ, ਅਸੀਂ ਆਪਣੇ ਮੁੱਲ ਪਾਉਣ ਲੱਗ ਗਏ। ਔਰ ਮੈਂ ਅਖੀਰ ਵਿੱਚ, ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੈਂ ਕੋਈ ਤੁਹਾਨੂੰ ਭੜਕਾਊ ਭਾਸ਼ਣ ਨਹੀਂ ਦੇਣਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਆਪਣੀਆਂ ਜ਼ਮੀਰਾਂ ਜਗਾ ਲਓ। ਤੁਹਾਨੂੰ ਵੋਟ ਪਾਉਣ ਦਾ ਜਿਸ ਦਿਨ ਅਕਲ ਆ ਗਈ, ਉਸ ਦਿਨ ਇਸ ਦੇਸ਼ ਦੇ ਉੱਤੇ ਤੁਸੀਂ ਸੱਤਾ ਦੇ ਕਾਬਜ਼ ਹੋ ਜਾਓਗੇ। ਸ਼੍ਰੀ ਖੁਰਾਲਗੜ੍ਹ ਸਾਹਿਬ ਅਸੀਂ ਜਾਂਦੇ ਹਾਂ, ਹਰ ਵਾਰ, ਹਰ ਸਾਲ ਉੱਥੇ 10 ਤੋਂ 12 ਸਾਡੇ ਬੰਦੇ ਮਰਦੇ ਨੇ। ਕਿਉਂ ਮਰਦੇ ਨੇ? ਕਿਉਂਕਿ ਉੱਥੇ ਰੋਡ ਤੰਗ ਨੇ। ਔਰ ਜਿਨ੍ਹਾਂ ਦੀਆਂ ਸਰਕਾਰਾਂ ਹੁੰਦੀਆਂ ਨੇ, ਜਿਨ੍ਹਾਂ ਦਾ ਇਤਿਹਾਸ ਹੁੰਦਾ, ਉਹਨਾਂ ਨੇ ਇਤਿਹਾਸ ਬਣਾਤਾ, ਉੱਥੇ ਮੰਦਿਰ ਬਣਾ ਕੇ ਰੱਖਤਾ। ਉਹ ਸਾਡਾ ਤਾਂ ਇਤਿਹਾਸ ਹੈ, ਸਾਡੇ ਇਤਿਹਾਸ ਨੂੰ ਖੁਰਦ-ਬੁਰਦ ਕੀਤਾ ਜਾਂ ਖਤਮ ਕੀਤਾ ਜਾ ਰਿਹਾ ਹੈ। ਕੱਲਾ ਰਵਿਦਾਸੀਆ ਭਾਈਚਾਰੇ ਤੇ ਹਮਲਾ ਨਹੀਂ ਹੁੰਦਾ, ਸਿੱਖਾਂ ਤੇ ਹੁੰਦਾ, ਮੁਸਲਮਾਨਾਂ ਤੇ ਹੁੰਦਾ, ਕ੍ਰਿਸਚਨਾਂ ਤੇ ਹੁੰਦਾ। ਕਿਉਂ ਨਹੀਂ ਅਸੀਂ ਲੋਕ, ਇਹ 85% ਲੋਕ ਇਕੱਠੇ ਹੁੰਦੇ? ਸੋ ਮੇਰੀ ਅਖੀਰ ਵਿੱਚ ਇਹੀ ਤੁਹਾਨੂੰ ਬੇਨਤੀ ਹੈ, ਅਗਰ ਤੁਸੀਂ ਆਪਣੀ ਵੋਟ ਨੂੰ ਸਹੀ ਤਰੀਕੇ ਨਾਲ ਨਾ ਵਰਤਿਆ, ਡਾਕਟਰ ਅੰਬੇਡਕਰ ਸਾਹਿਬ ਨੇ ਕੋਈ ਗੋਲੀ ਨਹੀਂ ਚਲਾਈ, ਕੋਈ ਖੂਨ ਨਹੀਂ ਡੋਲ੍ਹਿਆ, ਉਹਨੇ ਇੱਕ ਕਲਮ ਚਲਾਈ ਤੇ ਔਰ ਸਾਨੂੰ ਇਸ ਦੇਸ਼ ਦੇ ਰਾਜੇ ਬਣਨ ਵੱਲ ਭੇਜਤਾ। ਔਰ ਅੰਬੇਡਕਰ ਸਾਹਿਬ ਨੇ ਲਿਖਤਾ, ਐ ਦਲਿਤ ਸਮਾਜ ਦੇ ਲੋਕੋ, ਜਾ ਕੇ ਆਪਣੀਆਂ ਕੰਧਾਂ ਤੇ ਲਿਖ ਲਓ, ਇੱਕ ਦਿਨ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣੋਗੇ। ਜਾਂ ਹੁਕਮਰਾਨ ਉਦੋਂ ਬਣਾਂਗੇ ਜਦ ਅਸੀਂ ਵੋਟ ਦਾ ਸਹੀ ਇਸਤੇਮਾਲ ਕਰਾਂਗੇ। ਬਹੁਤ ਧੰਨਵਾਦ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਨੀ ਚਾਹੁੰਦਾ, ਬੇਨਤੀ ਇਸ ਕਰਕੇ ਹੈ ਕਿਉਂਕਿ ਤੁਸੀਂ ਸਿਰਫ ਤੇ ਸਿਰਫ ਮਿਨੋਰਟੀ, ਐਸਸੀ, ਐਸਟੀ, ਓਬੀਸੀ ਸਮਾਜ ਨੂੰ ਟਾਰਗੇਟ ਕਰਦੇ ਹੋ ਔਰ ਚੇਤਾਵਨੀ ਇਸ ਕਰਕੇ ਹੈ, ਇਹ ਸਮਾਜ ਨੂੰ ਛੋਟਾ ਤੇ ਕਮਜ਼ੋਰ ਨਾ ਸਮਝ ਲਿਓ। ਸੋ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।